ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਦੇ ਪਾਵਨ ਪਵਿੱਤਰ ਸ਼ਬਦ 'ਚ ਸਾਨੂੰ ਬੜਾ ਹੀ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ। ਤਨ ਮਨ ਧਨ ਅਰਪਣ ਕਰੋ, ਬਾਣੀ ਜਪ ਹਰ ਮੀਤ। ਕਿ ਸਾਧ ਸੰਗਤ ਜੀ, ਜੇ ਆਪਾਂ ਸੇਵਾ ਕਰਨੀ ਹੈ ਨਾ, ਜੇ ਆਪਾਂ ਗੁਰੂ ਦੇ ਦਿਖਾਏ ਮਾਰਗ ਤੇ ਚੱਲਣਾ ਆ, ਤੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਆਪਾਂ ਤਨ ਅਰਪਿਤ ਕਰਨੀ, ਆਪਣੇ ਤਨ ਨੂੰ, ਮਨ ਨੂੰ ਤੇ ਧਨ ਨੂੰ ਸਾਧ ਸੰਗਤ ਜੀ ਸੇਵਾ ਤੇ ਲਗਾ ਦਈਏ। ਸਤਿਗੁਰੂ ਜੀ ਫਰਮਾਉਂਦੇ ਨੇ ਨਾ ਕਿ ਸਾਧ ਸੰਗਤ ਜੀ, ਜਿਨ੍ਹਾਂ ਨੇ ਆਪਣਾ ਤਨ ਤੇ ਮਨ ਅਰਪਣ ਕਰ ਦਿੱਤਾ ਆ, ਕਿ ਭਾਈ ਉਹਨਾਂ ਦੀ ਸੇਵਾ ਪ੍ਰਵਾਨ ਹੁੰਦੀ ਹੈ। ਤੇ ਸਾਧ ਸੰਗਤ ਜੀ ਅੱਗੇ ਵੀ ਬਹੁਤ ਵਾਰ ਬੇਨਤੀ ਕੀਤੀ ਹੈ, ਦੇਹੋ ਕਲਾਲੀ ਏਕ ਪਿਆਲਾ, ਐਸਾ ਅਵਧ ਹੋਏ ਮਤਵਾਲਾ। ਐਰੀ ਕਲਾਲੀ ਤੇ ਕਿਆ ਕੀਆ, ਸਿਰ ਕੇ ਸਾਟੇ ਪਿਆਲਾ ਦੀਆ। ਸਾਧ ਸੰਗਤ ਜੀ, ਸਿਰ ਭੇਂਟ ਕਰਨਾ ਕਿਵੇਂ? ਸਾਰੇ ਕਹਿੰਦੇ ਨੇ ਕਿ ਭਾਈ ਜਿਉ ਕੋ ਪ੍ਰੇਮ ਖੇਲਣ ਕੋ ਚਾਓ, ਸਿਰ ਤਲ ਤਲ ਗਲੀ ਮੇਰੇ ਆਓ। ਕਿ ਸਾਧ ਸੰਗਤ ਜੀ, ਸਿਰ ਆਪਾਂ ਦੇਣਾ ਕਿਵੇਂ ਹੈ? ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਤਨ ਅਰਪਣ ਕਰਨ ਦਾ ਤੇ ਮਨ ਅਰਪਣ ਕਰਨ ਦਾ ਮਤਲਬ ਹੈ ਕਿ ਭਾਈ ਆਪਣੇ ਮਨ ਦੇ ਵਿੱਚ ਨਾ ਸਤਿਗੁਰਾਂ ਦੇ ਵਚਨ ਵਸਾ ਲਈਏ। ਸਾਧ ਸੰਗਤ ਜੀ, ਸਿਰ ਦੇਣ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਸਿਰ ਕੱਟ ਕੇ ਦੇ ਦਈਏ। ਸਾਧ ਸੰਗਤ ਜੀ, ਸਿਰ ਚੜ੍ਹਾਉਣ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਸਿਰ ਕੱਟ ਕੇ ਤੇ ਗੁਰੂਆਂ ਦੇ ਚਰਨਾਂ 'ਚ ਚੜ੍ਹਾ ਦਈਏ। ਨਹੀਂ ਸਾਧ ਸੰਗਤ ਜੀ, ਸਿਰ ਚੜ੍ਹਾਉਣ ਦਾ ਮਤਲਬ ਹੈ ਕਿ ਤੁਹਾਡੇ ਮਨ ਦੇ ਵਿੱਚ, ਸਾਡੇ ਮਨਾਂ ਦੇ ਵਿੱਚ ਗੁਰੂ ਦੇ ਵਚਨ ਹੋਣ, ਗੁਰੂ ਦਾ ਸਿਮਰਨ ਹੋਵੇ। ਸਾਧ ਸੰਗਤ ਜੀ, ਜਦੋਂ ਸਾਡੇ ਮਨ ਦੇ ਵਿੱਚੋਂ ਨਾ ਜਿੰਨੇ ਵੀ ਦਵੈਸ਼ ਨੇ, ਲਾਲਚ ਹੈ, ਈਰਖਾ ਹੈ, ਨਿੰਦਾ ਚੁਗਲੀ ਹੈ, ਵਾਸ਼ਨਾ ਹੈ, ਸਾਧ ਸੰਗਤ ਜੀ ਸਾਰੇ ਨਿਕਲ ਜਾਣ ਤੇ ਆਪਾਂ ਆਪਣੇ ਮਨ ਦੇ ਵਿੱਚ ਗੁਰੂ ਦੇ ਵਚਨ ਵਸਾ ਲਈਏ ਨਾ, ਸਾਧ ਸੰਗਤ ਜੀ ਇਹਨੂੰ ਕਹਿੰਦੇ ਆ ਭਾਈ ਇਸ ਬੰਦੇ ਨੇ ਆਪਣਾ ਸੀਸ ਚੜ੍ਹਾ ਦਿੱਤਾ। ਸਾਧ ਸੰਗਤ ਜੀ, ਕੋਈ ਸਰ ਵੱਢ ਕੇ, ਸਿਰ ਵੱਢ ਕੇ ਚੜ੍ਹਾਉਣ ਨੂੰ ਸੀਸ ਚੜ੍ਹਾਉਣਾ ਨਹੀਂ ਕਹਿੰਦੇ। ਸਾਧ ਸੰਗਤ ਜੀ, ਆਪਣੇ ਮਨ ਦੇ ਵਿੱਚ ਗੁਰੂ ਦੇ ਵਚਨ ਵਸਾ ਲੈਣੇ ਤੇ ਸਾਧ ਸੰਗਤ ਜੀ ਉਹਨਾਂ ਵਚਨਾਂ ਦੇ ਅਨੁਸਾਰ, ਉਹਨਾਂ ਉਪਦੇਸ਼ਾਂ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ, ਇਹ ਹੁੰਦਾ ਸਾਧ ਸੰਗਤ ਜੀ ਸਿਰ ਚੜ੍ਹਾਉਣਾ, ਇਹ ਹੁੰਦਾ ਸਾਧ ਸੰਗਤ ਜੀ ਸਿਰ ਭੇਟ ਕਰਨਾ। ਤੇ ਐਸੇ ਨੂੰ ਹੀ ਗੁਰੂ ਜੀ ਕਹਿੰਦੇ ਨੇ ਕਿ ਭਾਈ ਤਨ ਮਨ ਧਨ ਅਰਪਣ ਕਰੋ। ਸਾਧ ਸੰਗਤ ਜੀ, ਮਨ ਅਰਪਣ ਕਰਨਾ ਕਿ ਮਨ ਦੇ ਵਿੱਚ ਆਪਾਂ ਗੁਰੂ ਦੇ ਵਚਨ ਰੱਖੀਏ ਤੇ ਉਹਨਾਂ ਦੇ ਅਨੁਸਾਰ ਚੱਲੀਏ। ਤੇ ਸਾਧ ਸੰਗਤ ਜੀ, ਤਨ ਕਿਵੇਂ ਅਰਪਣ ਕਰਾਂਗੇ? ਕਿ ਭਾਈ ਜੋ ਤਨ ਹੈ ਉਹ ਗੁਰੂ ਦੀ ਸੇਵਾ 'ਚ ਲਾ, ਇਸ ਤਨ ਦੇ ਨਾਲ ਆਪਾਂ ਸੱਚ ਦੀ ਕਮਾਈ ਕਰੀਏ। ਸਾਧ ਸੰਗਤ ਜੀ, ਇਸ ਤਨ ਦੇ ਨਾਲ ਸਭ ਤੋਂ ਪਹਿਲਾਂ ਮਾਤਾ ਪਿਤਾ ਦੀ ਸੇਵਾ ਕਰੀਏ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰੀਏ। ਸਾਧ ਸੰਗਤ ਜੀ, ਜੋ ਵੀ ਆਪਾਂ ਕੰਮ ਕਰਦੇ ਹਾਂ, ਸਤਿਗੁਰੂ ਜੀ ਫਰਮਾਉਂਦੇ ਭਾਈ ਦਿਹਾੜੀ ਕਰਦੇ ਹੋ, ਬਿਜ਼ਨਸ ਕਰਦੇ ਹੋ, ਨੌਕਰੀ ਕਰਦੇ ਹੋ, ਸਾਧ ਸੰਗਤ ਜੀ ਇਸ ਤਨ ਨਾਲ ਇਮਾਨਦਾਰੀ ਨਾਲ ਕਰਦੇ ਰਹੀਏ। ਤੇ ਸਾਧ ਸੰਗਤ ਜੀ ਇੱਕ ਬੇਨਤੀ ਕਰੂੰਗਾ, ਕਿ ਅੱਜ ਹੀ ਕਿਸੇ ਨੇ ਸਾਨੂੰ ਸਵਾਲ ਪੁੱਛਿਆ ਸੀ ਐਸੇ ਸਬੰਧ ਵਿੱਚ ਤੇ ਅਸੀਂ ਇਹੀ ਜਵਾਬ ਦਿੱਤਾ ਸੀ ਸਾਧ ਸੰਗਤ ਜੀ ਕਿ ਜੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਸਾਧ ਸੰਗਤ ਜੀ ਦਿਹਾੜੀ ਕਰਦੇ ਹਾਂ, ਜੇ ਆਪਾਂ ਇਮਾਨਦਾਰੀ ਨਾਲ ਕਰਦੇ ਹਾਂ ਸਾਧ ਸੰਗਤ ਜੀ ਉਹ ਵੀ ਇੱਕ ਭਗਤੀ ਹੈ। ਆਪਾਂ ਸਰਕਾਰੀ ਨੌਕਰੀ ਕਰਦੇ ਹਾਂ ਸਾਧ ਸੰਗਤ ਜੀ, ਇਮਾਨਦਾਰੀ ਨਾਲ ਡਿਊਟੀ ਨਿਭਾਉਂਦੇ ਹਾਂ, ਉਹ ਵੀ ਇੱਕ ਭਗਤੀ ਹੈ। ਸਾਧ ਸੰਗਤ ਜੀ ਬਿਜ਼ਨਸ ਕਰਦੇ ਹਾਂ, ਪ੍ਰਾਈਵੇਟ ਨੌਕਰੀ ਕਰਦੇ ਹਾਂ, ਜੇ ਆਪਾਂ ਇਮਾਨਦਾਰੀ ਨਾਲ ਕਰਦੇ ਹਾਂ ਨਾ ਸਾਧ ਸੰਗਤ ਜੀ, ਇਹ ਵੀ ਇੱਕ ਭਗਤੀ ਦਾ ਰੂਪ ਹੈ। ਇਹ ਸਾਧ ਸੰਗਤ ਜੀ ਹੋ ਸਕਦਾ ਕਈਆਂ ਨੂੰ ਯਕੀਨ ਨਾ ਹੋਵੇ, ਪਰ ਸਾਧ ਸੰਗਤ ਜੀ ਇੱਕ ਬਹੁਤ ਵੱਡੀ ਸੱਚਾਈ ਹੈ ਕਿ ਭਾਈ ਜੋ ਜ਼ਿੰਮੇਵਾਰੀਆਂ ਸਾਨੂੰ ਮਿਲੀਆਂ ਨੇ, ਜੇ ਆਪਾਂ ਇਮਾਨਦਾਰੀ ਨਾਲ ਉਹ ਡਿਊਟੀ ਕਰੀਏ, ਸਾਧ ਸੰਗਤ ਜੀ ਇਮਾਨਦਾਰੀ ਨਾਲ ਉਸ ਰਸਤੇ ਤੇ ਚੱਲੀਏ, ਪ੍ਰਮਾਤਮਾ ਬੜਾ ਖੁਸ਼ ਹੁੰਦਾ ਹੈ। ਰਵਿਦਾਸ ਪਿਆ ਹੈ ਬਸਰਿਓ ਮਾਨਵ ਪ੍ਰੇਮ ਹੈ। ਸੋ ਸਾਧ ਸੰਗਤ ਜੀ ਘਰ ਦੀ ਜੋ ਜ਼ਿੰਮੇਵਾਰੀਆਂ ਨੇ ਨਾ, ਉਹ ਆਪਾਂ ਪਿਆਰ ਨਾਲ ਨਿਭਾਈਏ। ਤੇ ਸਾਧ ਸੰਗਤ ਜੀ ਸੰਸਾਰ ਦੇ ਵਿੱਚ ਆਪਾਂ ਭਾਵੇਂ ਕਿਸੇ ਵੀ ਨੌਕਰੀ ਦੇ ਵਿੱਚ ਆ, ਸਰਕਾਰੀ ਹੈ, ਪ੍ਰਾਈਵੇਟ ਹੈ, ਬਿਜ਼ਨਸ ਕਰਦੇ ਹਾਂ, ਸਾਧ ਸੰਗਤ ਜੀ ਇਮਾਨਦਾਰੀ ਨਾਲ ਕਰੀਏ, ਉਹ ਪ੍ਰਮਾਤਮਾ ਬੜਾ ਖੁਸ਼ ਹੁੰਦਾ ਆ। ਤੇ ਸਾਧ ਸੰਗਤ ਜੀ ਇਸ ਨੂੰ ਕਹਿੰਦੇ ਨੇ ਭਾਈ ਤਨ ਚੜਾ ਦੇਣਾ। ਇਸ ਤਨ ਦੇ ਨਾਲ ਇਮਾਨਦਾਰੀ ਵਾਲੇ ਕੰਮ ਕਰੀਏ, ਗੁਰੂ ਦੀ ਸੇਵਾ ਕਰੀਏ, ਮਾਨਵਤਾ ਦੀ ਸੇਵਾ ਕਰੀਏ ਸਾਧ ਸੰਗਤ ਜੀ। ਤੇ ਐਸੇ ਨੂੰ ਹੀ ਕਹਿੰਦੇ ਨੇ ਕਿ ਭਾਈ ਇਸ ਬੰਦੇ ਨੇ ਆਪਣਾ ਤਨ ਚੜਾ ਦਿੱਤਾ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਇੱਕ ਚੀਜ਼ ਹੋਰ ਚੜਾਣੀ ਹੈ, ਤਨ ਮਨ ਧਨ। ਤੇ ਸਾਧ ਸੰਗਤ ਜੀ ਤਨ ਇਹ ਨਹੀਂ ਹੈ ਪਰ ਇਹਦਾ ਸਾਰਾ ਹੀ ਅਸੀਂ ਚੜਾ ਦਈਏ। ਸਾਧ ਸੰਗਤ ਜੀ ਸਤਿਗੁਰਾਂ ਨੇ ਸਾਨੂੰ ਦਸਵੰਧ ਦੀ ਦਾਤ ਬਖਸ਼ੀ ਹੈ। ਸਾਧ ਸੰਗਤ ਜੀ ਜਿੰਨੀ ਕੀ ਸੇਵਾ ਆਪਾਂ ਕਰ ਸਕਦੇ ਹਾਂ, ਤੇ ਜੇ ਸਾਡੇ ਕੋਲ ਪੈਸਾ ਚੰਗਾ ਆ, ਆਪਾਂ ਸਰਕਾਰੀ ਨੌਕਰੀ ਵਾਲੇ ਆ, ਸਾਡਾ ਬਿਜ਼ਨਸ ਬਹੁਤ ਵਧੀਆ ਚੱਲਦਾ ਹੈ, ਤਾਂ ਸਾਧ ਸੰਗਤ ਜੀ ਸਾਨੂੰ ਕੀ ਕਰਨਾ ਚਾਹੀਦਾ ਆ ਕਿ ਭਾਈ ਕਿਸੇ ਭੁੱਖੇ ਨੂੰ ਰੋਟੀ ਖਵਾ ਦਈਏ। ਕੋਈ ਬੱਚਾ ਪੜ੍ਹਨਾ ਚਾਹੁੰਦਾ ਸਾਧ ਸੰਗਤ ਜੀ, ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੈ ਪਰ ਪੈਸੇ ਨਹੀਂ ਹੈ, ਸਾਧ ਸੰਗਤ ਜੀ ਉਸ ਦੀ ਪੜ੍ਹਾਈ ਦਾ ਇੰਤਜ਼ਾਮ ਕਰ ਦਈਏ। ਸਾਧ ਸੰਗਤ ਜੀ ਕੋਈ ਗਰੀਬ ਹੈ, ਬਿਮਾਰ ਹੈ, ਇਲਾਜ ਲਈ ਪੈਸੇ ਨਹੀਂ ਹੈ, ਸਤਿਗੁਰ ਜੀ ਫਰਮਾਉਂਦੇ ਭਾਈ ਉਸਦੇ ਉਸ ਦੀ ਮਦਦ ਕਰ ਜਿੰਨਾ ਹੋ ਸਕੇ। ਇਹ ਸਾਧ ਸੰਗਤ ਜੀ ਇਹ ਨਹੀਂ ਹੈ ਕਿ ਮੰਦਰਾਂ ਦੇ ਵਿੱਚ ਹੀ ਪੈਸਾ ਚੜਾਉਣਾ ਹੈ, ਇਹ ਨਹੀਂ ਹੈ ਕਿ ਗੁਰੂ ਘਰਾਂ ਦੇ ਵਿੱਚ ਹੀ ਪੈਸਾ ਚੜਾਉਣ ਨੂੰ ਸੇਵਾ ਕਹਿੰਦੇ ਨੇ। ਸਾਧ ਸੰਗਤ ਜੀ ਸਹੀ ਪੈਸਾ ਚੜਾਉਣ ਦਾ ਮਤਲਬ ਇਹ ਹੀ ਹੈ ਕਿ ਭਾਈ ਜਿਸ ਨੂੰ ਲੋੜ ਹੈ ਉਸ ਦੀ ਲੋੜ ਪੂਰੀ ਕਰ ਦਈਏ। ਸਾਧ ਸੰਗਤ ਜੀ ਆਪਣੇ ਕੋਲ ਪੈਸਾ ਹੋਵੇ ਨਾ ਤੇ ਨਾਲ ਸਾਡੇ ਘਰ ਦੇ ਕੋਈ ਭੁੱਖਾ ਮਰ ਜੇ, ਕੋਈ ਬਿਨਾਂ ਪੜ੍ਹਾਈ ਤੋਂ ਰਹਿ ਜਾਵੇ ਸਾਧ ਸੰਗਤ ਜੀ ਪੈਸੇ ਕਰਕੇ, ਤੇ ਕੋਈ ਬਿਨਾਂ ਇਲਾਜ ਦੇ ਹੀ ਚਲਾ ਜਾਵੇ ਸਾਧ ਸੰਗਤ ਜੀ ਪੈਸੇ ਕਰਕੇ, ਤਾਂ ਸਾਧ ਸੰਗਤ ਜੀ ਐਸੇ ਪੈਸੇ ਦਾ ਕੋਈ ਫਾਇਦਾ ਨਹੀਂ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਸਾਧੋ ਕਾ ਸ਼ਾਸਤਰਨ ਸੁਨ ਕੀਨੋ, ਭੁੱਖੇ ਅੰਨ ਨ ਦੀਨੋ। ਕਿ ਹੇ ਸੰਤ ਜਨੋ, ਹੇ ਸਾਧੂਓ, ਹੇ ਜੀਵੋ, ਤੁਹਾਡਾ ਪੈਸੇ ਵਾਲੇ ਹੋਣ ਦਾ ਫਾਇਦਾ ਕੀ ਹੈ? ਸ਼ਾਸਤਰਾਂ ਨੂੰ ਪੜ੍ਹਨ ਦਾ ਫਾਇਦਾ ਕੀ ਹੈ? ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਫਾਇਦਾ ਕੀ ਹੈ, ਜੇ ਕਿਸੇ ਭੁੱਖੇ ਨੂੰ ਰੋਟੀ ਹੀ ਨਹੀਂ ਖਵਾਈ, ਜੇ ਕਿਸੇ ਜ਼ਰੂਰਤਮੰਦ ਦੀ ਜ਼ਰੂਰਤ ਹੀ ਪੈਦਾ ਨਹੀਂ ਕੀਤੀ? ਸਾਧ ਸੰਗਤ ਜੀ, ਜੀਵਨ ਬਾਰ-ਬਾਰ ਨਹੀਂ ਜੇ ਮਿਲਦਾ। ਤਾਈਓ ਸਤਿਗੁਰਾਂ ਨੇ ਪਹਿਲੀ ਪੰਕਤੀ 'ਚ ਬਹੁਤ ਸੋਹਣਾ ਉਪਦੇਸ਼ ਦਿੱਤਾ ਆ, ਤਨ ਮਨ ਧਨ ਅਰਪਣ ਕਰੋ, ਕਿ ਦੁਨੀਆ ਦੇ ਲੋਕੋ ਪੈਸਾ ਕਮਾਓ ਪਰ ਇਮਾਨਦਾਰੀ ਨਾਲ ਕਮਾਓ। ਆਪਣੇ ਮਨ ਦੇ ਵਿੱਚੋਂ ਸਾਰੀ ਸਫਾਈ ਕਰਕੇ ਉਸ ਦੇ ਵਿੱਚ ਗੁਰੂ ਦੇ ਵਚਨ ਵਸਾ ਲਈਏ। ਤੇ ਸਾਧ ਸੰਗਤ ਜਿਸ ਤਨ ਦੇ ਨਾਲ ਮਾਤਾ ਪਿਤਾ ਦੀ, ਗੁਰੂ ਦੀ ਤੇ ਸਮਾਜ ਦੀ ਸੇਵਾ ਕਰੀਏ। ਤੇ ਸਾਧ ਸੰਗਤ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਮਾਜ ਦੀ ਸੇਵਾ ਕੀਤੀ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮਾਜ ਦੇ ਲਈ ਸਾਧ ਸੰਗਤ ਜੀ ਕ੍ਰਾਂਤੀਕਾਰੀ ਬਿਗਲ ਵਜਾਇਆ, ਤੇ ਅੱਜ ਪੂਰਾ ਵਿਸ਼ਵ ਸਾਧ ਸੰਗਤ ਜੀ ਉਹਨਾਂ ਨੂੰ ਯਾਦ ਕਰਦਾ ਹੈ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਬਾਣੀ ਜਪ ਹਰਮੀਤ, ਕਿ ਭਾਈ ਸਵੇਰੇ ਸ਼ਾਮ ਬਾਣੀ ਪੜ੍ਹਿਆ ਕਰੋ। ਸਾਧ ਸੰਗਤ ਜੀ, ਬਹੁਤੇ ਲੋਕ ਪੁੱਛਦੇ ਨੇ ਕਿ ਭਾਈ ਸਵੇਰੇ ਸ਼ਾਮ ਬਾਣੀ ਪੜ੍ਹਨ ਦਾ ਕੀ ਫਾਇਦਾ ਆ? ਹੁਣ ਕਈ ਪੁੱਛਦੇ ਨੇ ਕਿ ਭਾਈ ਬਾਣੀ ਪੜ੍ਹੀਏ ਕਿ ਨਾਮ ਜਪੀਏ? ਸਾਧ ਸੰਗਤ ਜੀ ਬਹੁਤੇ ਸਵਾਲ ਕਰਦੇ ਨੇ। ਤੇ ਸਾਧ ਸੰਗਤ ਜੀ, ਇਸ ਦਾ ਇੱਕੋ ਹੀ ਜਵਾਬ ਹੈ ਕਿ ਭਾਈ ਆਪਾਂ ਬਾਣੀ ਸਵੇਰ ਸ਼ਾਮ ਤਾਂ ਪੜ੍ਹਨੀ ਹੈ ਕਿ ਸਾਡੇ ਮਨ ਦੇ ਵਿੱਚ ਨਾ ਗੁਰੂ ਦੇ ਵਚਨ ਵਸ ਜਾਣ। ਹੁਣ ਆਪਾਂ ਹਰ ਰੋਜ਼ ਪੜ੍ਹਦੇ ਆ ਨਾ, ਹਮ ਸਰ ਦੀਨ ਦਿਆਲ ਨਾ ਤੁਮ ਸਰ। ਰੋਜ਼ ਸਾਧ ਸੰਗਤ ਜੀ ਸੰਧਿਆ ਵੇਲੇ ਦੀ ਬਾਣੀ ਪੜ੍ਹਦੇ ਆ, ਅੰਮ੍ਰਿਤ ਵੇਲੇ ਦਾ ਜਾਪ ਕਰਦੇ ਆ, ਤੇ ਸਾਧ ਸੰਗਤ ਜੀ ਜਿੰਨੇ ਵੀ ਸ਼ਬਦ ਗੁਰੂ ਦੇ ਨੇ ਉਹ ਸਾਡੇ ਮਨਾਂ 'ਚ ਵਸ ਜਾਂਦੇ ਨੇ। ਤੇ ਸਾਧ ਸੰਗਤ ਜੀ, ਜਦੋਂ ਬਾਣੀ ਸਾਨੂੰ ਕੰਠ ਹੋ ਗਈ, ਜਦੋਂ ਗੁਰੂ ਦੀ ਗੁਰਬਾਣੀ ਸਾਡੇ ਮਨਾਂ ਦੇ ਵਿੱਚ ਉਤਰ ਗਈ ਨਾ ਸਾਧ ਸੰਗਤ ਜੀ, ਸਾਡੇ ਮਨ ਦੇ ਵਿੱਚ ਕੋਈ ਵੀ ਬੁਰਾ ਖਿਆਲ ਆਵੇਗਾ, ਸਾਧ ਸੰਗਤ ਜੀ ਨਾਲ ਦੀ ਨਾਲ ਗੁਰੂ ਦੇ ਵਚਨ ਯਾਦ ਆ ਜਾਣਗੇ। ਸਾਧ ਸੰਗਤ ਜੀ, ਜੇ ਸਾਡੇ ਮਨ 'ਚ ਲਾਲਚ ਆਉਂਦਾ ਆ ਤਾਂ ਸਾਨੂੰ ਗੁਰੂ ਦਾ ਵਚਨ ਯਾਦ ਆਵੇਗਾ, ਲਾਲਚ ਲਾਗੈ ਜਨਮ ਗਵਾਇਆ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਉੱਚੇ ਮੰਦਰ ਸਾਲ ਰਸੋਈ, ਏਕ ਕਰੀ ਫੁਨ ਰਹਿਨ ਨਾ ਹੋਈ। ਤੇ ਸਾਧ ਸੰਗਤ ਜੀ, ਜੇ ਸਾਡੇ ਮਨ 'ਚ ਹੰਕਾਰ ਆਵੇਗਾ ਨਾ ਤਾਂ ਸਾਨੂੰ ਗੁਰੂ ਦਾ ਵਚਨ ਯਾਦ ਆ ਜਾਵੇਗਾ, ਜਬ ਹਮ ਹੋਤੇ ਤਬ ਤੂੰ ਨਾਹੀ, ਪੁੱਤਰ ਕਲੱਤਰ ਕਾ ਕਰੈ ਹੰਕਾਰ, ਠਾਕੁਰ ਲੇਖਾ ਮੰਗਣ ਹਾਰ। ਸਾਧ ਸੰਗਤ ਜੀ, ਤਾਂ ਹੀ ਸਤਿਗੁਰ ਜੀ ਕਹਿੰਦੇ ਨੇ ਕਿ ਬੇਟਾ ਬਾਣੀ ਪੜ੍ਹਿਆ ਕਰ, ਸਵੇਰੇ ਅੰਮ੍ਰਿਤ ਵੇਲੇ ਜਾਪ ਕਰ, ਸ਼ਾਮਾਂ ਨੂੰ ਸੰਧਿਆ ਵੇਲੇ ਜਾਪ ਕਰ। ਤੇ ਸਾਧ ਸੰਗਤ ਜੀ ਹੌਲੀ ਹੌਲੀ ਕੀ ਹੋਵੇਗਾ, ਗੁਰਬਾਣੀ ਸਾਨੂੰ ਸਮਝ ਆਵੇਗੀ। ਫਿਰ ਜੋ ਗੁਰਬਾਣੀ 'ਚ ਲਿਖਿਆ ਸਾਧ ਸੰਗਤ ਜੀ ਅਸੀਂ ਉਹੀ ਬਣ ਜਾਵਾਂਗੇ। ਤੇ ਸਾਧ ਸੰਗਤ ਜੀ, ਬਾਣੀ ਇਕੱਲਾ ਪੜ੍ਹਨਾ ਨਹੀਂ ਹੈ, ਮੈਂ ਬਾਰ-ਬਾਰ ਬੇਨਤੀ ਕਰਦਾ ਹਾਂ, ਆਪਾਂ ਬਾਣੀ ਦਾ ਜਾਪ ਕਰਨਾ ਹੈ। ਸਾਧ ਸੰਗਤ ਜੀ, ਇੱਕ ਹੁੰਦਾ ਬਾਣੀ ਪੜ੍ਹਨਾ, ਇੱਕ ਹੁੰਦਾ ਸਾਧ ਸੰਗਤ ਜੀ ਬਾਣੀ ਜਾਪ ਕਰਨਾ। ਤੇ ਭਾਈ ਜਿਹੜਾ ਬਾਣੀ ਦਾ ਜਾਪ ਕਰਦੇ ਨੇ ਸਾਧ ਸੰਗਤ ਜੀ, ਪੜ੍ਹਦੇ ਪੜ੍ਹਦੇ ਅੱਖਾਂ 'ਚੋਂ ਹੰਝੂ ਵੀ ਆ ਜਾਂਦੇ ਨੇ। ਪੜ੍ਹਦੇ ਪੜ੍ਹਦੇ ਸਾਧ ਸੰਗਤ ਜੀ ਹਰ ਰੋਜ਼ ਕਿੰਨੇ ਹੀ ਨਏ ਨਏ ਸ਼ਬਦ ਸਮਝ ਆਉਂਦੇ ਨੇ। ਸਾਧ ਸੰਗਤ ਜੀ, ਇਨਸਾਨ ਹੋਰ ਗਹਿਰਾ ਹੁੰਦਾ ਜਾਂਦਾ ਹੈ।
ਸਾਧ ਸੰਗਤ ਜੀ, ਜੋ ਨਵੀਂ ਸੰਗਤ ਜੁੜੀ ਹੈ ਉਹਨਾਂ ਨੂੰ ਮੈਂ ਪਾਵਨ ਪਵਿੱਤਰ ਇੱਕ ਗੱਲ ਦੱਸਾਂਗਾ ਬਾਣੀ ਦੀ ਕਿ ਭਾਈ ਗੁਰਬਾਣੀ ਐਸੀ ਚੀਜ਼ ਹੈ ਸਾਧ ਸੰਗਤ ਜੀ ਕਿ ਆਪਣੇ ਆਪ ਹੀ ਸਮਝ ਆਉਂਦੀ ਹੈ। ਇਹ ਸੱਚ ਹੈ ਸਾਧ ਸੰਗਤ ਜੀ, ਤੁਸੀਂ ਲਗਾਤਾਰ ਕੋਈ ਪੰਜ ਮਹੀਨੇ, ਛੇ ਮਹੀਨੇ, ਸਾਲ ਸਾਧ ਸੰਗਤ ਜੀ ਪੜ੍ਹਦੇ ਜਾਓ, ਇਹ ਤੁਹਾਡੇ ਨਾਲ ਚਮਤਕਾਰ ਹੋਵੇਗਾ। ਸਾਧ ਸੰਗਤ ਜੀ, ਜਿਹੜਾ ਸ਼ਬਦ ਪੰਜ ਸਾਲ ਸਮਝ ਨਹੀਂ ਆਇਆ, ਛੇਵੇਂ ਸਾਲ ਜਾ ਕੇ ਸਮਝ ਆ ਜਾਂਦਾ। ਸਾਧ ਸੰਗਤ ਜੀ, ਜਿਹੜਾ ਸ਼ਬਦ ਛੇ ਮਹੀਨੇ ਸਮਝ ਨਹੀਂ ਆਇਆ, ਸੱਤਵੇਂ ਮਹੀਨੇ ਜਾ ਕੇ ਅਚਾਨਕ ਹੀ ਪਤਾ ਨਹੀਂ ਕਿੱਥੋਂ ਚਮਤਕਾਰ ਹੁੰਦਾ ਆ ਕਿ ਭਾਈ ਉਹ ਸ਼ਬਦ ਸਮਝ ਆ ਜਾਂਦਾ। ਕਿ ਸਾਧ ਸੰਗਤ ਜੀ, ਜਿਹੜੇ ਬਾਣੀ ਪੜ੍ਹਦੇ ਨੇ ਨਾ, ਇਹ ਅਨੇਕਾਂ ਲੋਕਾਂ ਦੇ ਵਿਚਾਰ ਨੇ ਕਿ ਭਾਈ ਸਾਰੀ ਸਾਰੀ ਉਮਰ ਬੀਤ ਜਾਂਦੀ ਹੈ ਸ਼ਬਦ ਪੜ੍ਹਦੇ ਨੂੰ, ਪਰ ਇੱਕ ਦਿਨ ਐਸਾ ਚਮਤਕਾਰ ਹੁੰਦਾ ਸਾਧ ਸੰਗਤ ਜੀ, ਆਪਣੇ ਆਪ ਹੀ ਉਹ ਬਾਣੀ ਸਮਝ ਆਉਣ ਲੱਗ ਜਾਂਦੀ। ਤਾਈਓ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਬੇਟਾ ਬਾਣੀ ਪੜ੍ਹਿਆ ਕਰ। ਸਾਧ ਸੰਗਤ ਜੀ, ਬਾਣੀ ਪੜ੍ਹਾਂਗੇ ਤਾਂ ਸਮਝ ਆਵੇਗੀ, ਸਮਝ ਆਵੇਗੀ ਤਾਂ ਗੁਰੂ ਦੇ ਵਚਨ ਸਮਝ ਆਉਣਗੇ। ਤੇ ਸਾਧ ਸੰਗਤ ਜੀ, ਗੁਰੂ ਦੇ ਵਚਨ ਮੰਨਣ ਨੂੰ ਹੀ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਇਹ ਭਗਤੀ ਹੈ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਸਤ ਸੰਗਤ ਕਰ ਸੰਤ ਕੀ ਦੁਸ਼ਟ ਤਿਆਗੋ ਰੀਤ। ਸਾਧ ਸੰਗਤ ਜੀ, ਸਤਿਗੁਰਾਂ ਨੇ ਆਪਾਂ ਨੂੰ ਨਾ ਸਾਧੂ ਸੰਗ ਦੱਸਿਆ ਹੈ ਕਿ ਭਾਈ ਜੇ ਸਤਸੰਗ ਕਰਨੀ ਹੈ, ਸੰਗ ਕਰਨਾ ਹੈ ਤਾਂ ਭਾਈ ਸੰਤਾਂ ਦਾ ਸੰਗ ਕਰ। ਸੰਤ ਚੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੇ ਦੀਜੇ ਦੇਵਾ ਦੇਵ। ਇਹ ਸਾਧ ਸੰਗਤ ਜੀ, ਚੰਗੇ ਬੰਦਿਆਂ ਦੀ ਸੰਗਤ ਕਰੀਏ, ਮਾੜੀ ਸੰਗਤ ਤੋਂ ਬਚ ਕੇ ਰਹੀਏ। ਤੇ ਸਾਧ ਸੰਗਤ ਜੀ, ਇਹ ਨਹੀਂ ਹੈ ਕਿ ਆਪਾਂ ਮਾੜੀ ਸੰਗਤ ਵਾਲਿਆਂ ਨੂੰ ਨਫ਼ਰਤ ਕਰਨੀ ਹੈ। ਸਾਧ ਸੰਗਤ ਜੀ, ਅਰਦਾਸ ਉਹਨਾਂ ਲਈ ਵੀ ਕਰੀਏ, ਪ੍ਰਮਾਤਮਾ ਉਹਨਾਂ ਨੂੰ ਚੰਗੇ ਰਾਹ ਤੇ ਪਾਵੇ। ਤੇ ਸਾਧ ਸੰਗਤ ਜੀ, ਆਪਾਂ ਰੋਜ਼ ਗੁਰੂ ਘਰ 'ਚ ਮੰਗਦੇ ਹਾਂ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਾਵੇ। ਤੇ ਸਤਿਗੁਰੂ ਜੀ ਵੀ ਸਾਨੂੰ ਅੱਜ ਇਹੀ ਸਮਝਾ ਰਹੇ ਨੇ ਕਿ ਬੇਟਾ ਜੇ ਸੰਗਤ ਕਰਨੀ ਹੈ ਤਾਂ ਪ੍ਰਮਾਤਮਾ ਦੀ ਭਜਨ ਬੰਦਗੀ ਕਰਨ ਵਾਲਿਆਂ ਦੀ ਸੰਗਤ ਕਰੀਏ, ਕਿਉਂਕਿ ਸਾਧ ਸੰਗਤ ਜੀ ਜੈਸੀ ਸੰਗਤ 'ਚ ਬੈਠਾਂਗੇ ਵੈਸੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਜੇ ਹੁਣ ਆਪਾਂ ਜੂਆ ਖੇਡਣ ਵਾਲਿਆਂ ਕੋਲ ਬੈਠਾਂਗੇ, ਸਾਧ ਸੰਗਤ ਜੀ ਲੋਕਾਂ ਨੇ ਗੱਲਾਂ ਬਣਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਹੋ ਸਕਦਾ ਸਾਧ ਸੰਗਤ ਜੀ ਹੌਲੀ ਹੌਲੀ ਸਾਡੇ ਅੰਦਰ ਵੀ ਕਿਤੇ ਲਾਲਸਾ ਆ ਜਾਵੇ ਜੂਏ ਦੀ। ਸ਼ਰਾਬ ਪੀਣ ਵਾਲਿਆਂ ਕੋਲ ਬੈਠਾਂਗੇ ਸਾਧ ਸੰਗਤ ਜੀ ਵੈਸੇ ਹੋ ਜਾਵਾਂਗੇ। ਹੋ ਸਕਦਾ ਭਾਈ ਅਸੀਂ ਇੱਕ ਦਿਨ ਅਸੀਂ ਵੀ ਸ਼ਰਾਬ ਪੀਣ ਲੱਗ ਜਾਈਏ। ਸਾਧ ਸੰਗਤ ਜੀ, ਜੋ ਸੰਗਤ ਹੈ ਉਹਦੀ ਰੰਗਤ ਚੜ੍ਹਦੀ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਭਾਈ ਸਤਸੰਗ ਕਰਨ ਵਾਲਿਆਂ ਕੋਲ ਬੈਠਿਆ ਕਰ, ਨਾਮ ਜਪਣ ਵਾਲਿਆਂ ਕੋਲ ਬੈਠਿਆ ਕਰ। ਸਾਧ ਸੰਗਤ ਜੀ, ਜੋ ਸੱਚੇ ਸਤਸੰਗੀ ਨੇ, ਨਾਮ ਜਪਦੇ ਨੇ, ਉਹ ਸਭ ਦਾ ਹੀ ਭਲਾ ਮੰਗਦੇ ਨੇ ਸਾਧ ਸੰਗਤ ਜੀ, ਉਹਨਾਂ ਦਾ ਕੋਈ ਦੁਸ਼ਮਣ ਨਹੀਂ ਹੈ। ਤੇ ਚੰਗੀਆਂ ਚੰਗੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਸਾਧ ਸੰਗਤ ਜੀ, ਹੁਣ ਆਪਾਂ ਰੋਜ਼ ਸਤਸੰਗ ਦੇ ਵਿੱਚ ਆਉਂਦੇ ਹਾਂ, ਸਵੇਰੇ ਵੀ ਸ਼ਾਮਾਂ ਨੂੰ, ਤੇ ਆਪਾਂ ਕੀ ਸਿੱਖਦੇ ਹਾਂ ਸਾਧ ਸੰਗਤ ਜੀ ਸਤਸੰਗ 'ਚ ਆ ਕੇ? ਕਿ ਭਾਈ ਵਹਿਮ ਭਰਮ ਅਡੰਬਰ ਛੱਡੋ, ਮਾਤਾ ਪਿਤਾ ਦੀ ਸੇਵਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਸਾਧ ਸੰਗਤ ਜੀ ਰਲ ਮਿਲ ਕੇ ਰਹੋ। ਇਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੰਗਤ ਹੈ ਜੋ ਮਾਨਵਤਾ ਦਾ ਭਲਾ ਕਰਦੀ ਹੈ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹਿ ਪ੍ਰਸੰਨ। ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਇਹ ਸਿਖਾਉਂਦੇ ਨੇ ਸਤਸੰਗ ਦੇ ਵਿੱਚ।
ਕਿ ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ, ਕਿ ਭਾਈ ਮਾਨਵਤਾ ਨਾਲ ਪਿਆਰ ਕਰ, ਮਾਨਵਤਾ ਦਾ ਭਲਾ ਕਰ। ਸਹਿ ਕੀ ਸਾਰ ਸੁਹਾਗਨ ਜਾਣੈ, ਤਜ ਅਪਮਾਨ ਸੁਖ ਰਲੀਆਂ ਮਾਨੈ। ਸਾਧ ਸੰਗਤ ਜੀ, ਘਰ ਦੇ ਵਿੱਚ ਰਹਿਣਾ ਕਿਵੇਂ, ਇਹ ਸਤਿਗੁਰ ਜੀ ਸਾਨੂੰ ਸਮਝਾਉਂਦੇ ਨੇ। ਤੇ ਆਓ ਸਾਧ ਸੰਗਤ ਜੀ, ਆਪਾਂ ਜਿੰਨੇ ਵੀ ਮਾੜੀ ਸੰਗਤ ਵਾਲੇ ਨੇ ਨਾ, ਆਪਾਂ ਬਚ ਕੇ ਰਹੀਏ। ਸੰਤ ਮਿਲੈ ਕੁਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਤੇ ਸਾਧ ਸੰਗਤ ਜੀ, ਸੰਤ ਤੇ ਆਪਾਂ ਦੁਸ਼ਟਾਂ ਦੀ ਜੋ ਸੰਗਤ ਉਹ ਤਿਆਗ ਦੇਣੀ ਹੈ। ਸਾਧ ਸੰਗਤ ਜੀ, ਨਫ਼ਰਤ ਨਹੀਂ ਕਰਨੀ ਕੋਈ ਨਸ਼ੇ ਕਰਨ ਵਾਲਾ ਆ। ਮੈਂ ਕਈ ਵਾਰ ਬੇਨਤੀ ਕਰ ਚੁੱਕਿਆ ਆ ਤੇ ਸਾਧ ਸੰਗਤ ਜੀ, ਗੱਲ ਸਿੱਧ ਵੀ ਹੋਈ ਹੈ। ਬਹੁਤੇ ਲੋਕ ਨੇ ਨਾ ਜੋ ਸ਼ਰਾਬ ਪੀਂਦੇ ਨੇ, ਇਹ ਸਾਧ ਸੰਗਤ ਜੀ, ਅਸੀਂ ਇੱਕ ਗੱਲ ਮਹਿਸੂਸ ਕੀਤੀ ਹੈ ਕਿ ਭਾਈ ਜਦੋਂ ਜਿਨ੍ਹਾਂ ਦੇ ਪਿਤਾ ਜੀ ਸ਼ਰਾਬ ਪੀਂਦੇ ਨੇ ਨਾ, ਸਾਧ ਸੰਗਤ ਜੀ, ਜਦੋਂ ਕਿਸੇ ਪ੍ਰੋਗਰਾਮ 'ਚ ਜਾਂਦੇ ਨੇ, ਸਾਧ ਸੰਗਤ ਜੀ, ਉਹਨਾਂ ਦੇ ਪਿਤਾ ਜੀ ਸ਼ਰਾਬ ਪੀ ਕੇ ਬੜਾ ਆਨੰਦ ਮਾਣਦੇ ਨੇ। ਸ਼ਰਾਬ ਪੀ ਕੇ ਕਦੇ ਇੱਧਰ ਡਿੱਗਦੇ ਨੇ, ਕਦੇ ਉੱਧਰ ਡਿੱਗਦੇ ਨੇ, ਤੇ ਸਾਧ ਸੰਗਤ ਜੀ ਲੋਕ ਹੱਸਦੇ ਨੇ। ਪਰ ਕਦੇ ਉਹਨਾਂ ਉਹਨਾਂ ਦੇ ਬੱਚਿਆਂ ਦੇ ਚਿਹਰਿਆਂ ਵੱਲ ਦੇਖਿਓ, ਉਹਨਾਂ ਦੀ ਘਰਵਾਲੀ ਦੇ ਚਿਹਰੇ ਵੱਲ ਦੇਖਿਓ, ਸਾਧ ਸੰਗਤ ਜੀ, ਕਿੰਨਾ ਉਹਨਾਂ ਦੇ ਸਾਰਾ ਪ੍ਰੋਗਰਾਮ ਖਰਾਬ ਹੋ ਜਾਂਦਾ ਹੈ। ਸਾਧ ਸੰਗਤ ਜੀ, ਸਾਰੇ ਆਨੰਦ ਲੈਂਦੇ ਹੁੰਦੇ ਨੇ, ਪਰ ਉਹਨਾਂ ਦਾ ਦਿਲ ਜੋ ਹੈ ਬੜਾ ਉਦਾਸ ਹੁੰਦਾ ਹੈ। ਇਹ ਸੱਚ ਹੈ ਸਾਧ ਸੰਗਤ ਜੀ, ਜਿਨ੍ਹਾਂ ਦੇ ਪਿਤਾ ਜੀ ਨੇ ਨਾ, ਜਿਨ੍ਹਾਂ ਦੇ ਫਾਦਰ ਨੇ, ਜਿਨ੍ਹਾਂ ਦੇ ਪਿਤਾ ਸ਼ਰਾਬ ਪੀਂਦੇ ਨੇ, ਤੇ ਖਾਸ ਕਰ ਸਾਧ ਸੰਗਤ ਜੀ ਜਦੋਂ ਸ਼ਾਦੀਆਂ 'ਚ ਜਾਂਦੇ ਨੇ, ਪਾਰਟੀਆਂ 'ਚ ਜਾਂਦੇ ਨੇ, ਤੇ ਸਾਰਾ ਸਾਧ ਸੰਗਤ ਜੀ ਸਾਰੇ ਰਿਸ਼ਤੇਦਾਰ ਨੱਚ ਰਹੇ ਹੁੰਦੇ ਨੇ, ਆਨੰਦ ਮਾਣਦੇ ਨੇ। ਭਾਈ ਉਹਨਾਂ ਦੇ ਪਿਤਾ ਜੀ ਨੇ ਸ਼ਰਾਬ ਪੀ ਰੱਖੀ ਹੈ, ਉਹਨਾਂ ਦੇ ਪਰਿਵਾਰਾਂ ਦੇ ਚਿਹਰੇ ਉੱਡੇ ਹੁੰਦੇ ਨੇ। ਸਾਧ ਸੰਗਤ ਜੀ, ਬੜਾ ਮਨ ਦੇ ਵਿੱਚ ਦਰਦ ਹੁੰਦਾ ਹੈ। ਤੇ ਸਾਧ ਸੰਗਤ ਜੀ, ਬੇਨਤੀ ਹੈ ਕਿ ਅਸੀਂ ਐਸੇ ਲੋਕਾਂ ਨੂੰ ਸਮਝਾਈਏ ਕਿ ਭਾਈ ਤੁਸੀਂ ਸ਼ਰਾਬ ਪੀ ਕੇ ਤੁਹਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿੱਥੇ ਹੁੰਦੇ ਹੋ, ਪਰ ਆਪਣੇ ਬੱਚਿਆਂ ਦੇ ਚਿਹਰਿਆਂ ਵੱਲ ਦੇਖੋ, ਆਪਣੀ ਘਰਵਾਲੀ ਦੇ ਚਿਹਰਿਆਂ ਵੱਲ ਦੇਖੋ, ਸਾਧ ਸੰਗਤ ਜੀ, ਉਹਨਾਂ ਦੇ ਦਿਲ ਦੇ ਉੱਪਰ ਕੀ ਬੀਤਦੀ ਹੈ। ਐਸੇ ਕਰਕੇ ਭਾਈ ਕੋਈ ਨਸ਼ੇ ਕਰਦਾ ਜਾਂ ਜੂਆ ਖੇਲਦਾ ਹੈ, ਸਾਧ ਸੰਗਤ ਜੀ, ਗਲਤ ਸੰਗਤ ਦੇ ਵਿੱਚ ਹੈ, ਆਪਾਂ ਹੱਸਣਾ ਨਹੀਂ ਹੈ, ਆਪਾਂ ਅਰਦਾਸ ਬੇਨਤੀ ਕਰਨੀ ਉਸ ਦੇ ਪਰਿਵਾਰ ਲਈ, ਤੇ ਭਾਈ ਉਹਦੇ ਲਈ ਅਰਦਾਸ ਬੇਨਤੀ ਕਰੀਏ ਕਿ ਪ੍ਰਮਾਤਮਾ ਜੀ ਇਹ ਵੀ ਸੱਚ ਦੇ ਰਾਹ ਤੇ ਚੱਲੇ, ਇਹ ਵੀ ਨਸ਼ਾ ਛੱਡ ਕੇ ਸਾਧ ਸੰਗਤ ਜੀ ਗੁਰੂਆਂ ਦੇ ਰਾਹ ਤੇ ਚੱਲੇ। ਤੇ ਇਹ ਸਤਿਗੁਰ ਜੀ ਫਰਮਾਉਂਦੇ ਨੇ, ਸਤ ਸੰਗਤ ਕਰ ਸੰਤ ਕੀ ਦੁਸ਼ਟ ਤਿਆਗੋ ਰੀਤ, ਕਿ ਭਾਈ ਦੁਸ਼ਟਾਂ ਦਾ ਸਾਥ ਨਹੀਂ ਦੇਣਾ ਆਪਾਂ, ਆਪਾਂ ਦੁਸ਼ਟਾਂ ਨਾਲ ਕੋਈ ਪ੍ਰੀਤ ਨਹੀਂ ਕਰਨੀ, ਪਰ ਸਾਧ ਸੰਗਤ ਜੀ ਉਹਨਾਂ ਦਾ ਭਲਾ ਜ਼ਰੂਰ ਮੰਗਣਾ ਹੈ। ਅੱਗੇ ਸਤਿਗੁਰ ਜੀ ਫਰਮਾਉਂਦੇ ਨੇ, ਸਵਾਸ ਸਵਾਸ ਸਿਮਰਨ ਕਰੋ ਜਨਮ ਅਮੋਲਕ ਜੀਤ। ਸਾਧ ਸੰਗਤ ਜੀ ਜਿਹੜੇ ਸਵਾਸ ਸਵਾਸ ਸਿਮਰਨ ਕਰਦੇ ਨੇ, ਸਾਧ ਸੰਗਤ ਜੀ ਉਸ ਜਨਮ ਨੂੰ ਜਿੱਤ ਲੈਂਦੇ ਨੇ। ਮਨ ਜੀਤੈ ਜਗ ਜੀਤ। ਸਤਿਗੁਰ ਜੀ ਫਰਮਾਉਂਦੇ ਨੇ ਨਾ ਕਿ ਭਾਈ ਜੇ ਜੀਵਨ ਸਫਲ ਕਰਨਾ ਆ, ਪਹਿਲਾਂ ਆਪਾਂ ਨੀਂਦ ਤੋਂ ਖੜੇ ਹੋਈਏ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਸਾਧ ਸੰਗਤ ਜੀ, ਜੋ ਅਗਿਆਨਤਾ ਦੀ ਨੀਂਦ ਹੈ, ਇਸ ਤੋਂ ਆਪਾਂ ਖੜੇ ਹੋਈਏ। ਤੇ ਸਾਧ ਸੰਗਤ ਜੀ, ਬਹੁਤ ਸੋਹਣਾ ਗੁਰੂ ਨੇ ਵਚਨ ਕੀਤਾ ਆ, ਸਵਾਸ ਸਵਾਸ ਸਿਮਰਨ ਕਰੋ ਜਨਮ ਅਮੋਲਕ ਜੀਤ। ਕਿ ਭਾਈ ਜੋ ਸਵਾਸ ਸਵਾਸ ਸਿਮਰਨ ਕਰਦੇ ਨੇ, ਉਹ ਸਾਧ ਸੰਗਤ ਜੀ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਨੇ। ਸਾਧ ਸੰਗਤ ਜੀ ਦੁਨੀਆ ਦੀ ਜੰਗ ਜਿੱਤ ਲੈਂਦੇ ਨੇ। ਤੇ ਇੱਥੇ ਸਾਧ ਸੰਗਤ ਜੀ ਇਹ ਨਹੀਂ ਲਿਖਿਆ ਕਿ ਵਰਤ ਰੱਖਣ ਵਾਲੇ, ਜੋਤ ਜਗਾਉਣ ਵਾਲੇ, ਮੂਰਤੀ ਪੂਜਾ ਕਰਨ ਵਾਲੇ। ਸਾਧ ਸੰਗਤ ਜੀ ਐਸਾ ਕੁਝ ਨਹੀਂ ਲਿਖਿਆ। ਕੀ ਲਿਖਿਆ ਆ? ਸਵਾਸ ਸਵਾਸ ਸਿਮਰਨ ਕਰੋ ਜਨਮ ਅਮੋਲਕ ਜੀਤ। ਕਿ ਭਾਈ ਜੋ ਸਵਾਸ ਸਵਾਸ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ, ਉਹ ਆਪਣੇ ਅੰਦਰੋਂ ਹੀ ਪ੍ਰਮਾਤਮਾ ਦੇ ਦਰਸ਼ਨ ਦੀਦਾਰੇ ਕਰ ਲੈਂਦੇ ਨੇ। ਸਾਧ ਸੰਗਤ ਜੀ ਕਿਤੇ ਜਾਣ ਦੀ ਲੋੜ ਨਹੀਂ ਜੇ ਪੈਂਦੀ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਸਵਾਸ ਸਵਾਸ ਸਿਮਰਨ ਕਰੋ ਜਨਮ ਅਮੋਲਕ ਜੀਤ, ਸੋਹੰਗ ਨਾਮ ਕੇ ਭਜਨ ਸੇ ਦੂਰ ਹੋਏ ਪਰਮ ਪੀਤ। ਸਾਧ ਸੰਗਤ ਜੀ ਸੋਹੰਗ ਦਾ ਜਾਪ ਕਰਿਆ ਕਰੋ। ਤੇ ਜਿੰਨਾ ਘਰਾਂ ਦੇ ਵਿੱਚ ਨਾਮ ਹੈ ਨਾ ਸਾਧ ਸੰਗਤ ਜੀ, ਜਾਪ ਹੈ, ਉਹਨਾਂ ਦੇ ਘਰਾਂ 'ਚ ਪ੍ਰਕਾਸ਼ ਹੋ ਜਾਂਦੇ ਨੇ। ਪਰਮ ਪਰਸ ਗੁਰ ਭੇਟੀਐ ਪੂਰਬ ਲਿਖਤ ਲਿਲਾਟ, ਉਨ ਮਨ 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 ਹੀ ਮਿਲੈ ਛੁਟਕਤ ਬਜਰ ਕਪਾਟ। ਸਾਧ ਸੰਗਤ ਜੀ ਬੰਦ ਪਏ ਦਰਵਾਜ਼ੇ ਖੁੱਲ ਜਾਂਦੇ ਨੇ ਤੇ ਮਨ ਦੇ ਵਿੱਚ ਹਨੇਰਾ ਸੀ ਸਾਧ ਸੰਗਤ ਜੀ ਸਾਰਾ ਨਿਕਲ ਜਾਂਦਾ ਤੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ। ਪਰ ਸਾਧ ਸੰਗਤ ਜੀ ਹੁੰਦਾ ਕਦੋਂ ਆ? ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ। ਸਾਧ ਸੰਗਤ ਜੀ ਜਦੋਂ ਸਾਡੇ ਮਨ ਦੇ ਵਿੱਚ ਗੁਰੂ ਦੇ ਗਿਆਨ ਦੀ ਜੋਤ ਜਗੇ, ਪ੍ਰਮਾਤਮਾ ਦੇ ਨਾਮ ਦੀ ਜੋਤ ਜਗ ਜਾਂਦੀ ਹੈ, ਸਾਧ ਸੰਗਤ ਜੀ ਅਨੇਕਾਂ ਜਨਮਾਂ ਦਾ ਜੋ ਅੰਧਕਾਰ ਹੈ ਉਹ ਦੂਰ ਹੋ ਜਾਂਦਾ ਹੈ। ਸੋਹੰਗ ਨਾਮ ਕੇ ਭਜਨ ਸੇ ਦੂਰ ਹੋਏ ਪਰਮ ਪੀਤ। ਸਾਧ ਸੰਗਤ ਜੀ ਦੁਨੀਆ ਦੇ ਸਾਰੇ ਭਰਮ ਖਤਮ ਹੋ ਜਾਂਦੇ ਨੇ ਜਿਹੜੇ ਸੋਹੰਗ ਸਤਨਾਮ ਦਾ ਜਾਪ ਕਰਦੇ ਨੇ। ਐਸੇ ਕਰਕੇ ਭਾਈ ਜਿਹੜੇ ਗੁਰੂ ਵਾਲੇ ਨੇ, ਜੋ ਗੁਰੂਆਂ ਨੇ ਮੰਤਰ ਦਿੱਤਾ ਭਾਈ ਉਹ ਜਪਦੇ ਰਹੋ। ਸਵੇਰੇ ਸਪੈਸ਼ਲ ਉੱਠੋ ਸਾਧ ਸੰਗਤ ਜੀ ਸਮਾਧੀ ਲਗਾਓ, ਸ਼ਾਮਾਂ ਨੂੰ ਸਮਾਧੀ ਲਗਾਓ ਤੇ ਭਾਈ ਦਿਨੇ ਕੰਮਕਾਰ ਕਰਦੇ ਕਰਦੇ ਪ੍ਰਮਾਤਮਾ ਦਾ ਸਿਮਰਨ ਕਰੋ। ਇਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਿਖਾਉਂਦੇ ਨੇ, ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਤੇ ਆਓ ਸਾਧ ਸੰਗਤ ਜੀ ਆਪਾਂ ਵੀ ਸੋਹੰਗ ਦਾ ਜਾਪ ਕਰੀਏ, ਸਤਨਾਮ ਦਾ ਜਾਪ ਕਰੀਏ ਤੇ ਆਪਣੇ ਜੀਵਨ ਨੂੰ ਸਫਲ ਕਰੀਏ। ਤੇ ਸਾਧ ਸੰਗਤ ਜੀ ਸਾਡੇ ਅੰਦਰ ਜਿਹੜੇ ਵਹਿਮ ਭਰਮ ਅਡੰਬਰ ਪਖੰਡ ਨੇ ਉਹਨਾਂ ਨੂੰ ਬਾਹਰ ਕੱਢ ਦਈਏ। ਤੂੰ ਹੀ ਤੂੰ ਹੀ ਰਟਤਾ ਰਹੈ ਔਰ ਨ ਲਾਵੈ ਚੀਤ। ਸਾਧ ਸੰਗਤ ਜੀ ਇਸ ਦੁਨੀਆ ਦੇ ਵਿੱਚ ਨਾ ਆਪਣਾ ਕੁਝ ਵੀ ਨਹੀਂ ਹੈ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਸਾਧ ਸੰਗਤ ਜੀ ਸਭ ਇੱਥੇ ਛੱਡ ਕੇ ਚਲੇ ਜਾਣਾ। ਇਹ ਸਾਡੇ ਮਕਾਨ, ਸਾਡੇ ਪਰਸ, ਸਾਡੇ ਮੋਬਾਈਲ ਫੋਨ, ਸਾਡੀ ਜ਼ਮੀਨ ਜਾਇਦਾਦ, ਸਾਡੇ ਬੱਚੇ, ਸਾਡੇ ਮਾਤਾ ਪਿਤਾ, ਸਾਡੇ ਸਾਧ ਸੰਗਤ ਜੀ ਕੋਈ ਵੀ ਰਿਸ਼ਤੇਦਾਰ, ਸਭ ਨੂੰ ਛੱਡ ਕੇ ਅਸੀਂ ਇਕੱਲੇ ਨਹੀਂ ਤੁਰ ਜਾਣਾ। ਸਾਧ ਸੰਗਤ ਜੀ ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ। ਸਾਧ ਸੰਗਤ ਜੀ ਕਦੇ ਸੋਚ ਕੇ ਦੇਖਿਓ, ਕਿ ਇੱਕ ਦਿਨ ਐਸਾ ਆਵੇਗਾ ਜਦੋਂ ਆਪਾਂ ਸਾਰਾ ਕੁਝ ਛੱਡ ਕੇ ਤੁਰ ਜਾਣਾ ਹੈ ਸਾਧ ਸੰਗਤ ਜੀ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਫਿਰ ਉੱਥੇ ਕੋਈ ਕੰਮ ਨਹੀਂ ਆਣਾ, ਉੱਥੇ ਗੁਰਾਂ ਦੇ ਦਿੱਤੇ ਹੋਏ ਵਚਨ ਕੰਮ ਆਣੇ ਨੇ। ਸਾਧ ਸੰਗਤ ਜੀ, ਸਾਡੇ ਕੀਤੇ ਹੋਏ ਕਰਮ ਯਾਦ ਆਣਗੇ। ਸਤਿਗੁਰਾਂ ਨੇ ਫਰਮਾਇਆ, ਕਰਨੀ ਜਾਤ ਪ੍ਰਧਾਨ। ਸਾਧ ਸੰਗਤ ਜੀ, ਜੈਸੇ ਕਰਮ ਆਪਾਂ ਕਰਾਂਗੇ, ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। RAM ਸਿਮਰ ਪਛਤਾਏਗਾ ਮਨ। ਜੋ ਜਮ ਆਏ ਕੇਸ ਗੈ ਪਕਰੈ। ਸਾਧ ਸੰਗਤ ਜੀ, ਉਹਨਾਂ ਨੇ ਫੜ ਕੇ ਹਿਸਾਬ ਮੰਗਣਾ ਆ ਤੇ ਫਿਰ ਉਦੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੈ। ਪਾਛੈ ਕਿਸੈ ਪੁਕਾਰੈ ਪੀਓ ਪੀਓ। ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਫਿਰ ਕਿਹਨੂੰ ਪਿਓ ਕਹੇਂਗਾ, ਕਿਹਨੂੰ ਗੁਰੂ ਕਹੇਂਗਾ, ਕਿਹਨੂੰ ਕਹੇਂਗਾ ਮੈਨੂੰ ਬਚਾਓ। ਤੇ ਸਾਧ ਸੰਗਤ ਜੀ, ਜਿੰਦੇ ਜੀ ਹੀ ਅਸੀਂ ਗੁਰੂ ਵਾਲੇ ਬਣੀਏ, ਜਿੰਦੇ ਜੀ ਹੀ ਆਪਾਂ ਗੁਰੂ ਦੇ ਵਚਨ ਮੰਨੀਏ। ਸਾਧ ਸੰਗਤ ਜੀ, ਪਾਛੈ ਕਿਸੈ ਪੁਕਾਰੈ ਪੀਓ ਪੀਓ। ਤੇ ਅੱਗੇ ਸਤਿਗੁਰ ਜੀ ਫਰਮਾਉਂਦੇ ਨੇ, ਸਾਧੂ ਕੀ ਜੋ ਲੇ ਓਟ, ਤੇਰਾ ਮਿਟੈ ਪਾਪ ਸਭ ਕੋਟ ਕੋਟ। ਕਿ ਭਾਈ ਸਾਧੂ ਦੀ ਸ਼ਰਨ ਆ ਜਾ। ਤੇ ਸ਼ਰਨ ਆਉਣ ਦਾ ਮਤਲਬ ਕੀ ਹੈ ਸਾਧ ਸੰਗਤ ਜੀ? ਇਹ ਨਹੀਂ ਹੈ ਕਿ ਘਰ-ਬਾਰ ਛੱਡ ਕੇ ਅਸੀਂ ਡੇਰਿਆਂ 'ਚ ਬਹਿ ਜਾਈਏ। ਨਹੀਂ ਸਾਧ ਸੰਗਤ ਜੀ, ਘਰ-ਬਾਰ ਛੱਡਣਾ ਨਹੀਂ ਹੈ, ਘਰ ਦੇ ਵਿੱਚ ਹੀ ਰਹਿ ਕੇ ਅਸੀਂ ਗੁਰੂ ਦੇ ਵਚਨ ਮੰਨੀਏ। ਜੋ ਗੁਰੂ ਸਾਨੂੰ ਕਹਿੰਦੇ ਨੇ ਨਾ, ਉਸ ਰਸਤੇ ਤੇ ਚੱਲੀਏ। ਸਾਧ ਸੰਗਤ ਜੀ, ਇਹਨੂੰ ਕਹਿੰਦੇ ਨੇ ਸਾਧੂ ਦੀ ਓਟ ਲੈਣਾ। ਤੂੰ ਹੀ ਤੂੰ ਹੀ ਰਟਤਾ ਰਹੈ। ਸਾਧ ਸੰਗਤ ਜੀ, ਸੰਸਾਰ 'ਚ ਕੁਝ ਵੀ ਨਹੀਂ ਹੈ, ਜੋ ਕੁਝ ਹੈ ਪ੍ਰਮਾਤਮਾ ਦਾ। ਸਾਧ ਸੰਗਤ ਜੀ, ਜਦੋਂ ਸਾਡੇ ਘਰ 'ਚ ਕੋਈ ਪ੍ਰਾਪਤੀ ਹੋਵੇ ਨਾ, ਜੇਕਰ ਸਾਡਾ ਬੱਚਾ ਜੋਬ ਲੱਗਦਾ ਆ, ਸਾਡੇ ਘਰ ਦੇ ਵਿੱਚ ਕੋਈ ਗੱਡੀ ਆਉਂਦੀ ਹੈ, ਕੋਠੀ ਬਣਦੀ ਹੈ, ਸਾਧ ਸੰਗਤ ਜੀ ਕੁਝ ਵੀ ਘਰ 'ਚ ਖੁਸ਼ੀ ਆਵੇ, ਉਸ ਪ੍ਰਮਾਤਮਾ ਦਾ ਅਸੀਂ ਸ਼ੁਕਰ ਕਰੀਏ। ਐਸੀ ਲਾਲ ਤੁਝ ਬਿਨ ਕੌਣ ਕਰੈ। ਸਾਧ ਸੰਗਤ ਜੀ, ਸ਼ੁਕਰ ਮਨਾਈਏ, ਕਿਉਂਕਿ ਜਿਹੜੇ ਦਿਨ ਸਾਡੇ ਬਜ਼ੁਰਗਾਂ ਨੇ ਦੇਖੇ ਨੇ ਨਾ, ਉਹ ਸਾਨੂੰ ਨਹੀਂ ਜੇ ਦੇਖਣੇ ਪੈ ਰਹੇ। ਸਾਧ ਸੰਗਤ ਜੀ, ਜਿਹੜੇ ਸਾਡੇ ਚੰਗੇ ਦਿਨ ਨੇ, ਇਹਦੇ ਪਿੱਛੇ ਬਹੁਤ ਲੰਬਾ ਇਤਿਹਾਸ ਹੈ। ਕਿ ਸਾਧ ਸੰਗਤ ਜੀ, ਦਾਸ ਨੂੰ ਮੌਕਾ ਮਿਲਿਆ ਆ, ਅਸੀਂ ਸਾਵਿਤਰੀ ਬਾਈ ਫੂਲੇ ਦਾ ਘਰ ਵੀ ਦੇਖ ਕੇ ਆਏ ਆ। ਸਾਧ ਸੰਗਤ ਜੀ, ਉੱਥੋਂ ਦਾ ਇਤਿਹਾਸ ਪੜ੍ਹਿਆ ਤੇ ਪੜ੍ਹ ਕੇ ਦੰਗ ਰਹਿ ਗਏ। ਮੇਰੀਆਂ ਮਾਤਾਵਾਂ ਭੈਣਾਂ ਲਈ ਸਾਧ ਸੰਗਤ ਜੀ ਪਹਿਲਾ ਸਕੂਲ ਖੋਲ੍ਹਣ ਵਾਸਤੇ ਕਿੰਨਾ ਸੰਘਰਸ਼ ਕਰਨਾ ਪਿਆ। ਸਾਧ ਸੰਗਤ ਜੀ, ਕਾਸ਼ੀ ਬਨਾਰਸ ਦੀ ਗਲੀਆਂ ਦੱਸਦੀਆਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੇਗਮਪੁਰਾ ਦਾ ਪ੍ਰਚਾਰ ਕਿਵੇਂ ਕੀਤਾ ਆ। ਸਾਧ ਸੰਗਤ ਜੀ, ਬਾਬਾ ਸਾਹਿਬ ਦੇ ਜੋ ਉੱਤੇ ਕੱਪੜੇ ਪਏ ਨੇ, ਉਹਨਾਂ ਦੇ ਜੁੱਤੇ ਪਏ ਨੇ, ਟੇਬਲ ਪਿਆ ਆ, ਉਹ ਵੀ ਗਵਾਹੀ ਭਰਦਾ ਕਿ ਭਾਈ ਬਾਬਾ ਸਾਹਿਬ ਨੇ ਕਿੰਨਾ ਦੁੱਖ ਝੱਲਿਆ ਹੋਵੇਗਾ ਸਾਡੇ ਆਹ ਦਿਨ ਲਿਆਉਣ ਵਾਸਤੇ। ਸਾਧ ਸੰਗਤ ਜੀ, ਐਸੇ ਕਰਕੇ ਸਾਧ ਸੰਗਤ ਜੀ, ਸਾਡੀਆਂ ਜਿੰਨੀਆਂ ਵੀ ਚੀਜ਼ਾਂ ਨੇ ਉਹ ਸਭ ਸਾਡੀਆਂ ਨਹੀਂ ਨੇ ਸਾਧ ਸੰਗਤ ਜੀ, ਇਹਦੇ ਪਿੱਛੇ ਸਾਡੇ ਗੁਰੂਆਂ ਦੀ ਕੁਰਬਾਨੀਆਂ ਨੇ। ਸਾਧ ਸੰਗਤ ਜੀ, ਇਹਦੇ ਪਿੱਛੇ ਸਾਡੇ ਰਹਿਬਰਾਂ ਦੇ ਸਾਧ ਸੰਗਤ ਜੀ ਜੋ ਬੇਗਮਪੁਰਾ ਦਾ ਮਿਸ਼ਨ ਹੈ, ਉਹ ਇਹਦੇ ਪਿੱਛੇ ਹੈ। ਸਾਧ ਸੰਗਤ ਜੀ, ਬਾਬਾ ਸਾਹਿਬ ਨੇ ਤਾਂ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ। ਸਾਧ ਸੰਗਤ ਜੀ, ਘਰੇ ਬੱਚੇ ਦੀ ਲਾਸ਼ ਪਈ ਹੋਵੇ ਤੇ ਸਾਡੇ ਲਈ ਮੀਟਿੰਗਾਂ 'ਚ ਜਾਣਾ ਹੋਵੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਲਈ ਜੇਲ੍ਹਾਂ 'ਚ ਜਾ ਰਹੇ ਨੇ, ਸਾਡੇ ਲਈ ਲੋਹਾ ਲੈ ਰਹੇ ਨੇ ਸਾਧ ਸੰਗਤ ਜੀ। ਐਸੇ ਕਰਕੇ ਭਾਈ ਇਸ ਦੁਨੀਆ 'ਚ ਸਾਡਾ ਕੁਝ ਨਹੀਂ ਹੈ, ਜੋ ਕੁਝ ਹੈ ਸਾਡੇ ਰਹਿਬਰਾਂ ਦਾ ਹੈ। ਉਹਨਾਂ ਦੀ ਬਦੌਲਤ ਸਾਧ ਸੰਗਤ ਜੀ ਸਾਡੇ ਘਰਾਂ 'ਚ ਏਸੀ ਲੱਗੇ ਨੇ, ਅਸੀਂ ਗੱਡੀਆਂ 'ਚ ਘੁੰਮ ਰਹੇ ਹਾਂ।
ਸਾਧ ਸੰਗਤ ਜੀ, ਜਦੋਂ ਵੀ ਸੁੱਖ ਆਵੇ ਆਪਾਂ ਅਰਦਾਸ ਬੇਨਤੀ ਕਰੀਏ, ਆਪਾਂ ਸ਼ੁਕਰਾਨਾ ਕਰੀਏ। ਤੇ ਸਾਧ ਸੰਗਤ ਜੀ, ਦੁੱਖ ਆਵੇ ਤਾਂ ਅਰਦਾਸ ਬੇਨਤੀ ਕਰੀਏ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਸਾਧ ਸੰਗਤ ਜੀ, ਤੂੰ ਹੀ ਤੂੰ ਹੀ ਕਰਿਆ ਕਰੋ। ਜਿਨ੍ਹਾਂ ਦੇ ਵਿੱਚ ਮੈਂ ਹੁੰਦੀ ਹੈ ਨਾ, ਪਤਾ ਗੁਰੂ ਜੀ ਕੀ ਕਹਿੰਦੇ ਨੇ? ਜਬ ਹਮ ਹੋਤੇ ਤਬ ਤੂੰ ਨਾਹੀ। ਸਾਧ ਸੰਗਤ ਜੀ, ਜਿਨ੍ਹਾਂ ਦੇ ਮਨ 'ਚ ਮੈਂ ਆ, ਉਹਨਾਂ ਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋ ਹੀ ਨਹੀਂ ਸਕਦੀ। ਸਾਧ ਸੰਗਤ ਜੀ, ਅਸੰਭਵ ਹੀ ਕਹਿਤਾ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸਾਧ ਸੰਗਤ ਜੀ, ਜਦੋਂ ਮੈਂ ਹੈ ਤੂੰ ਨਹੀਂ ਮਿਲਦਾ। ਸਾਧ ਸੰਗਤ ਜੀ, ਜਦੋਂ ਮੈਂ ਖਤਮ ਹੋ ਗਈ ਫਿਰ ਤੂੰ ਹੀ ਤੂੰ ਦਿਖਾਈ ਦਿੰਦਾ। ਸਾਧ ਸੰਗਤ ਜੀ, ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਤੂੰ ਹੀ ਤੂੰ ਹੀ ਰਟਤਾ ਰਹੈ ਔਰ ਨਾ ਲਾਵੇ ਚੀਤ। ਸਾਧ ਸੰਗਤ ਜੀ, ਸਾਹਮਣੇ ਸਿਰਫ ਸੋਹੰਗ ਸਤਨਾਮ ਦਿਖਣਾ ਚਾਹੀਦਾ ਆ, ਆਪਾਂ ਨੂੰ ਕੋਈ ਹੋਰ ਦਿਖਣਾ ਹੀ ਨਹੀਂ ਚਾਹੀਦਾ। ਸਤਿਗੁਰਾਂ ਦਾ ਸ਼ਲੋਕ ਤੁਸੀਂ ਰੋਜ਼ ਪੜ੍ਹਦੇ ਹੋ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਪਾਖੈ ਰਵਿਦਾਸ। ਸਾਧ ਸੰਗਤ ਜੀ, ਕਿਸੇ ਹੋਰ ਦੀ ਆਸ ਕਰਨੀ ਨਹੀਂ ਹੈ, ਤੇ ਜਿਨ੍ਹਾਂ ਨੇ ਕੀਤੀ ਭਾਈ ਉਹ ਨਰਕਾਂ ਦੇ ਭਾਗੀ ਬਣੇ ਨੇ। ਅੱਗੇ ਸਤਿਗੁਰ ਜੀ ਫਰਮਾਉਂਦੇ ਨੇ, ਮਾਨ ਪਾਏ ਜਿਨ ਸੇਵਿਆ ਪ੍ਰਭ ਸੋ ਪਾਏ ਪ੍ਰੀਤ। ਤੇ ਸਾਧ ਸੰਗਤ ਜੀ, ਜਿਨ੍ਹਾਂ ਨੇ ਪ੍ਰਮਾਤਮਾ ਨਾਲ ਸੱਚੀ ਪ੍ਰੀਤ ਕੀਤੀ ਹੈ, ਉਹਨਾਂ ਦਾ ਮਾਨ ਸਤਿਕਾਰ ਸੰਸਾਰ 'ਚ ਬੜਾ ਹੋਇਆ ਹੈ। ਇਸ ਸੰਸਾਰ ਦੇ ਵਿੱਚ ਵੀ ਸਾਧ ਸੰਗਤ ਜੀ ਪ੍ਰਮਾਤਮਾ ਦਾ ਤੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਵੀ ਬੜਾ ਮਾਨ ਸਤਿਕਾਰ ਹੁੰਦਾ ਆ। ਮਾਨ ਪਾਏ ਜਿਨ ਸੇਵਿਆ, ਕਿ ਭਾਈ ਜਿਨ੍ਹਾਂ ਨੇ ਸੇਵਾ ਕੀਤੀ ਹੈ ਬੜਾ ਮਾਨ ਸਤਿਕਾਰ ਹੈ, ਇੱਥੇ ਵੀ ਤੇ ਉੱਥੇ ਵੀ। ਪ੍ਰਭ ਸੋ ਪਾਏ ਪ੍ਰੀਤ, ਤੇ ਐਸੇ ਕਰਕੇ ਭਾਈ ਪ੍ਰਮਾਤਮਾ ਨਾਲ ਸੱਚੀ ਪ੍ਰੀਤ ਕਰੀਏ। ਨਾਮ ਨਿਸ਼ਾਨ ਪ੍ਰਾਪਤੇ ਜੋ ਗਾਵੇ ਹਰ ਕੇ ਗੀਤ, ਰਵਿਦਾਸ ਕਹੈ ਸਤਸੰਗ ਮੈਂ ਅਵੈ ਪਦ ਸਤਿਗੁਰ ਦੀਤ। ਕਿ ਸਾਧ ਸੰਗਤ ਜੀ, ਜਿਨ੍ਹਾਂ ਨੇ ਸੱਚਾ ਪ੍ਰੇਮ ਕੀਤਾ ਨਾ ਆਪਣੇ ਗੁਰੂ ਨਾਲ, ਆਪਣੇ ਰਹਿਬਰਾਂ ਨਾਲ, ਸਾਧ ਸੰਗਤ ਜੀ ਉਹਨਾਂ ਦੇ ਸਾਧ ਸੰਗਤ ਜੀ ਆਉਣ ਵਾਲੀ ਜੋ ਦੁਨੀਆ ਹੈ ਉਹਨਾਂ ਦੇ ਗੀਤ ਗਾਉਂਦੀ ਹੈ। ਸਾਧ ਸੰਗਤ ਜੀ, ਬਾਬਾ ਸਾਹਿਬ ਦੇ ਕਿੰਨੇ ਗੀਤ ਨੇ, ਗੁਰੂ ਰਵਿਦਾਸ ਮਹਾਰਾਜ ਦੀ ਪ੍ਰਸ਼ੰਸਾ 'ਚ ਕਿੰਨੇ ਆਪਾਂ ਧਾਰਨਾਵਾਂ ਲਾਉਂਦੇ ਹਾਂ ਸਾਧ ਸੰਗਤ ਜੀ। ਤੇ ਸੱਚ ਹੈ ਸਾਧ ਸੰਗਤ ਜੀ, ਸਾਹਿਬ ਕਾਸ਼ੀ ਰਾਮ ਜੀ ਨੇ ਕਿੰਨਾ ਸੰਘਰਸ਼ ਕੀਤਾ, ਉਹਨਾਂ ਦੇ ਕਿੰਨੇ ਗੀਤ ਨੇ। ਸਾਧ ਸੰਗਤ ਜੀ, ਜੋ ਵੀ ਇਨਸਾਨ ਸੱਚ ਦੇ ਮਾਰਗ ਤੇ ਚੱਲਿਆ ਆ, ਜਿਨ੍ਹਾਂ ਨੇ ਵੀ ਗੁਰੂ ਦੇ ਮਿਸ਼ਨ ਨੂੰ ਅੱਗੇ ਵਧਾਇਆ ਭਾਈ ਉਹਨਾਂ ਨੂੰ ਆਉਣ ਵਾਲੀ ਦੁਨੀਆ ਤੱਕ ਯਾਦ ਰੱਖਿਆ ਜਾਂਦਾ। ਇੱਥੇ ਵੀ ਸਤਿਕਾਰ ਤੇ ਪ੍ਰਮਾਤਮਾ ਦੇ ਦਰਬਾਰ 'ਚ ਵੀ ਸਤਿਕਾਰ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਬਿਲਕੁਲ ਅੰਤ ਵਿੱਚ ਗੁਰੂ ਜੀ ਸਮਝਾਉਂਦੇ ਨੇ, ਰਵਿਦਾਸ ਕਹੈ ਸਤਸੰਗ ਮੈਂ ਅਵੈ ਪਦ ਸਤਿਗੁਰ ਦੀਤ। ਕਿ ਭਾਈ ਜੋ ਸਤਸੰਗ ਦੇ ਵਿੱਚ ਆ ਕੇ, ਸਤਸੰਗ ਦੇ ਵਿੱਚ ਕਥਾ ਸੁਣ ਕੇ, ਕੀਰਤਨ ਸੁਣ ਕੇ, ਗੁਰਮਤਿ ਵਿਚਾਰਾਂ ਸੁਣ ਕੇ ਸਾਧ ਸੰਗਤ ਜੀ ਆਪਣੇ ਜੀਵਨ ਨੂੰ ਢਾਲ ਲੈਂਦੇ ਨੇ। ਸਾਧ ਸੰਗਤ ਜੀ ਉਹ ਬੇਗਮਪੁਰਾ ਦੇ ਵਾਸੀ ਬਣਦੇ ਨੇ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਹੀਂ ਤੈ ਟਾਉ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਸੋ ਭਾਈ ਸਤਸੰਗ ਦੇ ਨਾਲ ਜੁੜੋ ਤੇ ਸਾਧ ਸੰਗਤ ਜੀ ਸਤਸੰਗ ਦੇ ਵਿੱਚ ਸਾਨੂੰ ਚੰਗੀਆਂ ਚੰਗੀਆਂ ਗੱਲਾਂ ਸਿਖਾਈਆਂ ਜਾਣਗੀਆਂ, ਪ੍ਰਮਾਤਮਾ ਦੀ ਭਜਨ ਬੰਦਗੀ ਕਰਾਈ ਜਾਵੇਗੀ। ਸਾਧ ਸੰਗਤ ਜੀ, ਰੋਜ਼ ਆਪਾਂ ਸਤਸੰਗ ਕਰਦੇ ਹਾਂ, ਸੰਧਿਆ ਵੇਲੇ ਦੀ ਬਾਣੀ ਪੜ੍ਹਦੇ ਹਾਂ, ਸਿਮਰਨ ਵੀ ਕਰਦੇ ਹਾਂ, ਸ਼ਬਦ ਵੀ ਗਾਉਂਦੇ ਹਾਂ। ਸਾਧ ਸੰਗਤ ਜੀ, ਕਿੰਨੇ ਪਾਵਨ ਪਵਿੱਤਰ ਵਚਨ ਸੁਣਨ ਨੂੰ ਮਿਲਦੇ ਨੇ ਸਾਨੂੰ ਗੁਰੂਆਂ ਦੇ।
ਰਵਿਦਾਸ ਕਹੈ ਸਤਸੰਗ ਮੈਂ ਅਵੈ ਪਦ ਸਤਿਗੁਰ ਦੀਤ। ਸਤਸੰਗ ਜੀ, ਐਸਾ ਪਦ ਮਿਲਣਾ ਆ ਕਿ ਦੁਨੀਆ ਦਾ ਕੋਈ ਹੋਰ ਇਨਸਾਨ ਦੇ ਹੀ ਨਹੀਂ ਸਕਦਾ। ਰਾਜੇ ਇੰਦਰ ਸਮਸਰਗ ਰਹਿ ਆਸਨ। ਸਤਸੰਗਤ ਜੀ, ਸਤਸੰਗ ਦੇ ਵਿੱਚ ਆ ਕੇ ਉਹ ਚੀਜ਼ ਮਿਲਦੀ ਹੈ ਕਿ ਭਾਈ ਜਿਹਦੀ ਬਰਾਬਰੀ ਰਾਜਾ ਇੰਦਰ ਦੇ ਸਿੰਘਾਸਨ ਨਹੀਂ ਕਰ ਸਕਦੇ, ਸੋਨੇ ਦੇ ਵੱਡੇ ਵੱਡੇ ਮਹਿਲ ਨਹੀਂ ਕਰ ਸਕਦੇ। ਸਾਧ ਸੰਗਤ ਜੀ, ਰਾਜੇ ਇੰਦਰ ਸਮਸਰਗ ਰਹਿ ਆਸਨ, ਬਿਨ ਹਰ ਭਗਤ ਕਹਿ ਕਹਿ ਲੇਖੈ। ਸੋ ਭਾਈ ਅੱਜ ਦਾ ਬੜਾ ਹੀ ਪਾਵਨ ਪਵਿੱਤਰ ਸ਼ਬਦ ਸਾਧ ਸੰਗਤ ਜੀ, ਸਤਿਗੁਰਾਂ ਨੇ ਸਾਨੂੰ ਭਗਤੀ ਕਰਨ ਦਾ ਤਰੀਕਾ ਦੱਸਿਆ ਆ ਤੇ ਭਾਈ ਇੰਨੀਆਂ ਕੁ ਬੇਨਤੀਆਂ ਅੱਜ ਦੀ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਨਾਮ ਸਤਨਾਮ ਸੋਹੰ ਸਤਨਾਮ।